ਉਹਨਾਂ ਲਪਰੀ ਸੰਖੇਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਪਨਮੌਰ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਜਿਹੜੇ ਮਤਲਬ ਲੋੜਵੰਦ ਪਰਿਵਾਰ ਨੇ ਮਤਲਬ ਇਹਨਾਂ ਦੀ ਜਿਹੜੀ ਦਾਸਤਾਵਾ ਬਹੁਤ ਹੀ ਜਿਹੜੀ ਦੁਖਦਾਈ ਆ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਨੇ ਤੇ ਮਾਤਾ ਵੀ ਜਿਹੜੀ ਇਹਨਾਂ ਦੀ ਬੱਚਾ ਦੀ ਐਕਸਪਾਇਰ ਜਿਹੜੀ ਹੋ ਚੁੱਕੀ ਆ ਸੋ ਬੱਚੇ ਜਿਹੜੇ ਨੇ ਛੋਟੇ ਨੇ ਇੱਕ ਤਾਂ ਗੁੜੀਏ ਜਿਹੜੀ ਮਤਲਬ ਕੁਦਰਤੀ ਮਾਰ ਇਦਾਂ ਦੀ ਪਈ ਕਿ ਬੱਚਿਆਂ ਨੂੰ ਜਿਹੜਾ ਬਾਹਰ ਜਾ ਕੇ ਆਪ ਖੁਦ ਕੰਮ ਕਰਨਾ ਪਿਆ ਪਿੰਡ ਸੋ ਇਦਾਂ ਦੀ ਉਮਰ ਦੇ ਵਿੱਚ ਜਿਹੜੇ ਮਾਪੇ ਉਹਨੇ ਬੱਚਿਆਂ ਨੂੰ ਮਤਲਬ ਕਈ ਤਰ੍ਹਾਂ ਦੀ ਜੜੀਆਂ ਮਤਲਬ ਸੂਤਾ ਦੇ ਦੇਣ ਜਾਂ ਬੱਚਿਆਂ ਨੂੰ ਕੋਈ ਮਤਲਬ ਨੌਕਰੀ ਵਾਲੇ ਬੰਨੇ ਜਾਂ ਕੋਈ ਕੋਰਸ ਵਾਲੇ ਬੰਨੇ ਪਾਉਂਦੇ ਨੇ ਪਰ ਕੁਦਰਤੀ ਮਾਰ ਕਹਿ ਸਕਦੇ ਆ ਜਾਂ ਹਾਲਾਤਾਂ ਦੀ ਮਜਬੂਰੀ ਕਹਿ ਸਕਦੇ ਆ ਕਿ ਬੱਚਿਆਂ ਨੂੰ ਜਿਹੜਾ ਲੋਕਾਂ ਦੇ ਘਰ ਦੇ ਵਿੱਚ ਕੰਮ ਜਿਹੜਾ ਜਾ ਕੇ ਕਰਨਾ ਪੈ ਰਿਹਾ ਸੋ ਸਾਡੇ ਨਾਲ ਇਸ ਪਿੰਡ ਦੇ ਜਿਹੜੇ ਨੇ ਲੋਕ ਨੇ ਉਹ ਹੀ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲੈਣੇ ਸਸਿਗੋ ਜੀ ਕੀ ਨਾ ਜੀ ਰਾਣੀ ਜੀ ਮੇਰਾ ਨਾਮ ਹਾਂਜੀ ਕਿੰਨੇ ਬੱਚੇ ਸਾਰੇ ਬੱਚਿਆਂ ਬਹੁਤ ਜ਼ਿਆਦਾ ਮਰੀ ਹਾਲਤ ਹੈ ਪਿੰਡ ਦੇ ਵਿੱਚ ਕੋਈ ਹਲਫ ਨਹੀਂ ਕਰਦਾ ਨਾ ਦੀ ਆਪ ਕਮਾ ਕੇ ਖਾਂਦੇ ਹਾਂਜੀ ਕਿਹੜੀ ਮੰਦੇ ਅਸੀਂ ਜਿਹੜੀ ਮੈਂ ਪਤਾਈ ਵੀ ਬੱਚਾ ਨੂੰ ਆਪ ਜਿਹੜਾ ਮਤਲਬ ਜਾਣਾ ਜਾਣਾ ਤੇ ਆਪ ਹੀ ਪਹਿਲਾਂ ਮੇਰੇ ਨਾਲ ਰਹਿੰਦੇ ਤੇ ਫਿਰ ਆਉਂਦੇ ਵੀ ਨਹੀਂ ਸਾਡਾ ਜਾਲਾ ਨਹੀਂ ਹੁੰਦਾ ਵੀ ਅਸੀਂ ਆਪਣੇ ਅੱਡ ਬੜੇ ਹੋ ਸਕਨੇ ਆ ਸਾਡਾ ਘਰ ਵੀ ਬਣਨ ਵਾਲਾ ਵਾ ਗਾੜੀ ਅਸੀਂ ਪੜਨਾ ਲਿਖਣਾ ਮੀਆਂ ਗਾੜੀ ਬੱਚਿਆਂ ਨੂੰ ਦਸਾਉਂਦਾ ਲਾਉਣਾ ਇੱਕ ਕਰਕੇ ਆਪਣੇ ਕਮਾ ਕੇ ਦਿਖਾਉਂਦੇ ਆ ਪਰ ਵਿਚਾਰੇ ਤੈਂ ਹੀ ਤਾਂ ਆਖਿਆ ਵੀ ਚੱਲ ਕੋਈ ਗੱਲ ਨਹੀਂ ਜਿੱਥੇ ਅਸੀਂ ਖਾਂਦੇ ਉੱਥੇ ਤੁਸੀਂ ਵੀ ਖਾਈ ਜਾਓ ਮੇਰੇ ਘਰ ਬਾਰੇ ਦੀ ਵੀ ਦੱਤ ਹੋਗੀ ਇਹ ਕਰਕੇ ਮੈਂ ਬੱਚਿਆਂ ਦੇ ਸਿਰ ਤੇ ਹੀ ਤੇ ਆ ਕੋਈ ਨਹੀਂ ਸੋਚਿਆ ਵੀ ਮੈਂ ਕਿਦਾਂ ਰਹਿ ਸਕਨੀ ਤੁਸੀਂ ਕੋਈ ਗੱਲ ਮੈਂ ਆਪਣੀ ਕਮਾ ਕੇ ਖਾਵਾਂਗੀ ਜਰੂਰ ਕਿੰਨੀ ਜਨੀ ਮਰੇ ਬੱਚਿਆਂ ਦੀ ਤੇ ਕਿ ਕਿਹਨੀ ਕਰ ਸਟੱਡੀ ਕੀਤੀ ਚੜੇ ਇਹਨੇ ਕੀਤੀ ਇਹਨੇ ਪਲੱਸ 2 ਕੀਤੀ ਇਹਨੇ ਆਹ ਕੁੜੀ 10ਵੀਂ ਚ ਪੜਦੀ ਆ ਨਾਵੀ ਚ ਹਾਂਜੀ ਫਿਰ ਕਿ ਇਸ ਤਰ੍ਹਾਂ ਕੰਮ ਕਿ ਕੱਥੇ ਕਰਦੇ ਨੇ ਕੰਮ ਇਦਾਂ ਘਰਾਂ 'ਚ ਕਰਦੇ ਨੇ ਹਾਂਜੀ ਘਰਾਂ 'ਚ ਕਰਦੇ 80 ਰੁਪਿਆ ਲੈਂਦੀਆਂ ਦੋਵੇਂ ਭੈਣਾਂ ਦੋ ਘਰਾਂ ਦਾ ਕੰਮ ਕਰਦੀਆਂ ਨੇ ਹਾਂਜੀ ਉਹ ਦੋਵੇਂ ਭੈਣਾਂ ਜਿਹੜੀਆਂ ਨੇ ਮਹੀਨੇ ਦਾ 800 ਰੁਪਿਆ 800 ਰੁਪਿਆ ਮਹੀਨੇ ਦਾ ਲੈਂਦੀਆਂ ਨੇ ਤੇ ਦੁੱਧ ਜਿੰਨਾ ਦਾ ਘਰ ਕੰਮ ਕਰਦੇ ਉਧਰੋਂ ਦੁੱਧ ਲਿਆਉਂਦੇ 1/2 ਕਿਲੋ ਤੇ ਇਦਾਂ ਟਾਈਮ ਮਾਰਾ ਮਟਾ ਨੰਗਨ ਰਿਆ ਜਿੱਥੇ ਕਣਕ ਤੋਂ ਤਾਂ ਉਹਦਾ ਕੋਈ ਦੇ ਦਿੰਦਾ ਵਿਚਾਰਾ ਹਾਂਜੀ ਬਹੁਤ ਜ਼ਿਆਦਾ ਟੈਟ ਹੈ ਕੋਠਿਆਂ ਦੀ ਵੀ ਜਿਹੜੀ ਕੰਡੀਸ਼ਨ ਹੈ ਮਤਲਬ ਚਲੋ ਫਦ ਸਾਹਿਬ ਹੁੰਦੇ ਤਾਂ ਚਲੋ ਪਰਿਵਾਰਕ ਮੈਂਬਰ ਹੁੰਦੇ ਤਾਂ ਚਲੋ ਕੁਝ ਨਾ ਕੁਝ ਇਸ਼ਾਰ ਕਰਦੇ ਕਮਰੇ ਤਾਂ ਵੀ ਜਿਹੜੀ ਕਰਦੇ ਪਰਭਾਈ ਕਰਦੇ ਜਾਂ ਇਹਨਾਂ ਦੀ ਪਰ ਹੁਣ ਕਿਵੇਂ ਬਣਦਾ ਫੋਨ ਤੇ ਬਹੁਤ ਮੁਸ਼ਕਲ ਜਿਹੀ ਬੜੇ ਜਾਨਾਂ ਨੂੰ ਕਿਹਾ ਵਈ ਹਲਫੇ ਵੀ ਮੰਗੀ ਬੜੇ ਜਾਨਾਂ ਦੀ ਵੀ ਤੇ ਇਹਨਾਂ ਨੂੰ ਬੱਚਿਆਂ ਨੂੰ ਕਮਰੇ ਖਰੀਦ ਕੇ ਦੋ ਪਿੰਡ ਦੇ ਵਿੱਚ ਆਉਂਦੀਆਂ ਗਰੰਟਾ ਵੀ ਆਉਂਦੀਆਂ ਨੇ ਪਰ ਸਾਡੇ ਤੱਕ ਨਹੀਂ ਪਹੁੰਚਦੀਆਂ ਅਜੇ ਤੱਕ ਨਾ ਕਹਿੰਦੇ ਇੱਥੇ ਪਲਾਟ ਦਵਾਏ ਨਾ ਕਹਿੰਦੇ ਕਿ ਇਹਨੇ ਕਮਰੇ ਦੇ ਪਾਏ ਨਾ ਕੋਠਿਆਂ ਦੇ ਪੈਸੇ ਤੱਕ ਪਏ ਹਨ ਮਨ ਕੇ ਸਮਾਸ਼ੇ ਵੀ ਤੇ ਸਹਿਤਾ ਤੱਕ ਤੁਸੀਂ ਅਪਰੋਚ ਕੀਤੀ ਜਾਂ ਉਹਨਾਂ ਤੱਕ ਕਦੀ ਨਹੀਂ ਨਾ ਕੋਈ ਸੁਣੇ ਕੀਤਾ ਨਾ ਨਹੀਂ ਹਟਿਆ ਹਾਂ ਕੱਚਾ ਘੋਟੇ ਦੇ ਜਿਹੜੀਆਂ ਫੈਲਾਂ ਨੇ ਭਰੀਆਂ ਵੀ ਜਿਆਦਾ ਤੁਸੀਂ ਭਰੀਆਂ ਵੀ ਕਈਆਂ ਆ ਜੇ ਭਰੀਆਂ ਭਰੀ ਪਰ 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 ਕੇ ਦਿੱਤੀਆਂ ਨੇ ਪਰ ਉਹ ਗਾੜੀ ਚੱਲ ਗਈ ਨਹੀਂ ਗਈ ਅਜੇ ਤੱਕ ਪੈਸੇ ਨਹੀਂ ਕੋਈ ਵੀ ਪਾਇਆ ਅੰਦਰ ਮਤਲਬ ਇਸ ਏਜ ਦੇ ਵਿੱਚ ਜਿਹੜੇ ਨਿਆਣੇ ਨੇ ਅਕਸਰ ਕੋਰਸ ਕਰਦੇ ਨੇ ਤੇ ਜਾਂ ਜਿਹੜੇ ਮਤਲਬ ਮਾਪੇ ਉਹ ਜੜ ਜਿਦਾਂ ਹੁੰਦਾ ਵਾ ਤੇ ਨਾ ਬੱਚਿਆਂ ਨੂੰ ਨਹੀਂ ਕੰਮ ਕਰਨ ਦੀ ਭੇਜਦਾ ਮਤਲਬ ਇਹ ਕੁਦਰਤੀ ਰੂਪੀ ਕਰਦਾ ਹਾਂਜੀ ਜੇ ਲੱਗਦਾ ਵੀ ਏਡੀ ਛੇ ਸਟੇਜ ਦੇ ਵਿੱਚ ਬੱਚਿਆਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਰਾਜੇ ਤੇ ਇਹ ਇਨਾਂ ਦੇ ਕੈਡਰ ਮੰਲਾਂ ਦੀ ਬਾੜੀ ਆ ਚਲੋ ਓਦਾਂ ਪਰਦੇ ਲਿਖਦੇ ਸੀ ਪਰ ਜਦੋਂ ਤੁਹਾਨੂੰ ਪਤਾ ਜਿਉ ਮੇਰੀਆਂ ਪੈਜਨ ਬੜੀ ਬੜੀ ਭਟੀਆਂ ਪੈ ਗਈਆਂ ਜਿਉ ਮੇਰੀਆਂ ਮੰਮੀ ਦਾ ਦੀ ਨਾ ਦੱਸਿਆ ਤੇ ਹੰਨੀ ਹੈ ਤੇ ਬਹੁਤ ਮੁਸ਼ਕਲੀਆਂ ਕਰਦਾ ਹਾਲਾਤ ਦੁੱਜੋ ਜਿਹੜਾ ਉਹਨਰ ਕਹਦਾ ਉਹ ਵੀ ਕਿੰਨੀ ਹੈ ਜੀ ਉਹ ਤਾਂ 12 ਸਾਲ ਜੇ 12 ਸਾਲ ਦੀ ਉਮਰ ਦੇ ਵਿੱਚ ਜਿਹੜਾ ਕੰਮ ਕਰਤੇ ਤੇ ਹੱਦ ਲੰਘ ਜਾਂਦਾ ਹਾਂਜੀ ਦਿਹਾੜੀ ਲਾਉਣ ਜਾਂਦਾ ਅੱਜ ਕਿਹਾ ਜੇ ਉਹ ਵੀ ਕੁੜੀ ਨੇ ਮੈਨੂੰ ਦੱਸਿਆ ਨਹੀਂ ਨੇ ਮੈਂ ਜਾਣੀ ਨਹੀਂ ਤੇ ਨਾ ਹਾਂਜੀ ਇਹ ਕਰਕੇ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਕੋਈ ਘਰੀ ਕੋ ਦੇਹੇ ਨਾ ਫਿਰ ਬਚੰਦ ਕਰਨਾ ਜੇ ਕਰਨਾ ਪੈਂਦਾ ਜੀ ਮਨੂੰ ਇੰਨੀ ਬਰਸਾਤਾਂ ਹੋਣ ਡੀਆਂ ਨੇ ਪੈ ਐਨਆਰ ਆਈ ਵੀਰ ਨੇ ਸਸਤਾ ਨੇ ਇਹਨਾਂ ਕੋਠਿਆਂ ਤੇ ਜਿਹੜੀ ਤਰਪਾਲ ਤੱਕਣੀ ਵਾਲੇ ਬਗਤ ਨਹੀਂ ਕਿਸ ਨੇ ਨਿੰ ਤਰਪਾਲ ਦਿੱਤੀ ਹੈਗੇ ਇਦਾਂ ਹੀ ਬਸ ਚੁੰਦੇ ਰਹੇ ਨੇ ਇਦਾਂ ਵਿਚਾਰੇ ਪਿੰਦੇ ਰਹੇ ਹਾਂਜੀ ਬਾ ਅਸਰਮ ਪਲੱਸ ਵੀ ਹੈ ਨਹੀਂ ਜਿੰਨਾਂ ਦੇ ਘਰ ਤੇ ਬਹੁਤ ਮੁਸ਼ਕਲ ਹੈ ਹਾਲਾਤ ਇਹਨਾਂ ਦੇ ਅੰਦਰ ਹਾਲਾਤ ਦੇਖੀ ਪੱਖੇ ਦਾ ਸੋਚਿਆ ਸੀ ਔਨ ਕਰਨ ਦੀ ਕੋਸ਼ਿਸ਼ ਕੀਤੀ ਪੱਖਾ ਤੱਕ ਸੜਿਆ ਨਹੀਂ ਚੱਲਿਆ ਹੈਗਾ ਹਾਂਜੀ ਆ ਵੀ ਕੋਈ ਲੜਕੇ ਨੇ ਦਿੱਤਾ ਹੀ ਤੇ ਉਹ ਚੱਲ ਚੱਲਉਂਦੀ ਹੈ ਮਾਰਾ ਮਟਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਘਰ ਦੇ ਵਿੱਚ ਮਤਲਬ ਚੰਗੇ ਭਲੇ ਆਮ ਦਈਏ ਤੇ 7 8 10000 ਰੁਪਏ ਵੀ ਖਰਚਾ ਜਿਹੜਾ ਚੱਲਣ ਰਿਹਾ ਮਤਲਬ ਸੂਮਤ ਕਰਕੇ ਤੇ 1500 ਰੁਪਏ ਨੇ ਕਿਵੇਂ ਸੱਤ ਚੱਲਦੇ ਬਹੁਤ ਜ਼ਿਆਦਾ ਮੁਸ਼ਕਲ ਹੈ ਜਿੱਦਾਂ ਕਿ ਇਹਨਾਂ ਦੇ ਪੰਸਨ ਨਹੀਂ ਜੇ ਲੱਗੀ ਸਰ ਅਜੇ ਤੱਕ ਇਹਨਾਂ ਦੇ ਪੰਸਨ ਤਨਾਂ ਪੈਣ ਪੜਾਉਂਦੀ ਪੰਸਨ ਨਹੀਂ ਲੱਗੀ ਆਗੀ ਬਹੁਤ ਜ਼ਿਆਦਾ ਫਾਰਮ ਫਰਮ ਭਰ ਕੇ ਦਿੱਤੇ ਪਰ ਨਹੀਂ ਕਿਤੇ ਆਪਣੀ ਗੱਲ ਬੰਦ ਦੀ ਆਗੀ ਪੰਸਨ ਵੀ ਲੱਗੇ ਪੈਸਾ ਵੀ ਨਹੀਂ ਲੱਗੇ ਵਿਚਾਰੇ ਮੈਂ ਦਾਦਾ ਇਹਨਾਂ ਦਾ ਮੈਂ ਗਾਉਂ ਮੇਰੇ ਨਾਂ ਦਾ ਆਜੇ ਮੈਂ ਇਹਨਾਂ ਦੇ ਬੱਚਾ ਨੂੰ ਦੇ ਦਿਆ ਕਰਾਂਗਾ ਤੋ ਮੋਵਨਿੰਗ ਸਾਡੀ ਗੱਲ ਬਾਤ ਕੋਈ ਨਹੀਂ ਬਣ ਰਹੀ ਗਰੀਬ ਦੀ ਸੌਂਦਾ ਕੋਈ ਨਹੀਂ ਆ ਇਹ ਬਜ਼ੁਰਗੋ ਕਹਿੰਦਾ ਮੈਂ ਦੇਖਿਆ ਬਾਰਸ਼ਾਂ ਵਿੱਚ ਪੈਂਦੀ ਰਹੀ ਕਿਨਾਂ ਤਰਪਾਲ ਤੱਕ ਦੀ ਨਹੀਂ ਪਦੀ ਨਹੀਂ ਰਹੀ ਠੀਕ ਹੈ ਨੇ ਮੈਂ ਚੋਂਦੇ ਕੋਠੇ ਜੇ ਮੈਂ ਉਹ ਦੂਜੇ ਘਰ ਚੱਲ ਜਾਵਾਂ ਕੁੜੀਆਂ ਦੀ ਜਨ ਲਈ ਪਪਾ ਛੇ ਗੁਜ਼ਾਰਾ ਕਰ ਲੈ ਤੂੰ ਉੱਧਰ ਚੱਲ ਜਾ ਮੈਂ ਪੁਰਜ਼ੇ ਕੋਠੇ ਦੇ ਕੇ ਪਾਂਗੇ ਤੇ ਇਥੇ ਤੇ ਅਗ ਮਦ ਹੋਗੀ ਪਹਿਲਾਂ ਫਰਦ ਸਬਕਸ ਪਰੋ ਇੱਕ ਜਮਾ ਤੋ ਹਾਂਜੀ ਮਾਤਾ ਨਹੀਂ ਪਿਤਾ ਹੋਇਆ ਜੀ ਹਾਂਜੀ 5 ਸਾਲ ਹੋ ਗਏ ਨੂੰ ਤਾਂ ਹੈ ਨੂੰ ਵਾਚ ਦੋਨਸ ਦੋਨ ਕਸਾਲਾ ਬਾਅਦ ਮਮੀ ਦੇ ਮਾਤਾ ਹਾਂਜੀ ਦੋਟਾ ਹੀ ਸਾਲ ਹੋ ਗਏ ਦੀ ਮਮੀ ਦੇ ਅੱਥੀ ਨਹੀਂ ਹਾਂਜੀ ਬਲੋ ਤਾਂ ਛੋਟੀ ਹੈ ਜੋ ਪੜਦੇ ਹਾਂਜੀ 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 ਪਰ ਦੇ ਹਾਂਜੀ ਬਲੋ ਹਲਾਤੀ ਇਦੋਂ ਤੋਂ ਬਣ ਕੇ ਕਿ ਬੱਚਿਆਂ ਨੂੰ ਖੁਦ ਜਾਨ ਬੱਚਿਆਂ ਨੂੰ ਆਪ ਕਰਨੀ ਪਏ ਹਾਂਜੀ ਕਿਸੇ ਨੇ ਮਨ ਨਹੀਂ ਕੀਤੀ ਕਿਸੇ ਨੇ ਮਰ ਜਿਤਨੀ ਕਰਦਾ ਹੈਗਾ ਪਿੰਡ ਚ ਕੋਈ ਵੀ ਨਹੀਂ ਕਰਦਾ ਹੈਗਾ ਪਲਸ 2 ਕੇ ਵਿੱਚ ਬਹੁਤ ਕੀਤੀ ਕੁੜੀ ਦੀ ਮਾਤਾ ਦਿਆ ਦੇਤ ਹੋ ਗਏ ਤੇ ਬਾਅਦ ਚ ਕੁੜੀ ਨੇ ਪਲਸ 2 ਕੀਤੀ ਆ ਹੁਣ ਕੀਤੀ ਜੋ ਕੁੜੀ ਨੇ ਪਲਸ 2 ਆ ਪਲੱਸ 2 ਕਰਕੇ ਫੇਰ ਉਹਨੇ ਆ ਬੱਚਿਆਂ ਨੂੰ ਲਈ ਜੋ ਕਰਨਾ ਕੁਦਰਤੀ ਮਾਰਤਾ ਪਈਆ ਮਤਲਬ ਹੁਣ ਜਿਹੜੀ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਇਹ ਪਲੱਸ 2 ਕਰ ਲਈ ਕਿਤੇ ਨਾ ਲੱਗਦਾ ਨਹੀਂ ਵੀ ਹੁਣ ਜਿੱਦਾਂ ਆਮ ਮੌਲਤ ਕਰਦੀ ਅਧਿਕਾਰੀ ਲੋਕਾਂ ਦੇ ਘਰਾਂ ਜਾ ਕੇ ਤੇ ਬੱਚੀ ਪੜ ਲਹੀ ਗਈ ਛੋਟੀ ਮੋਟੀ ਨੌਕਰੀ ਮਿਲਣੀ ਚਾਹੀਦੀ ਮਿਲਣੀ ਚਾਹੀਦੀ ਹੈ ਜੇ ਮਤਲਬ ਇਹਦੇ ਇਹਦੇ ਹਾਲਾਤ ਵੇਖ ਕੇ ਤੇ ਇਦਾਂ ਦੀ ਇਹਨੂੰ ਚਾਹੀਦੀ ਜੋ ਮਿਲਣੀ ਇਹਨੂੰ ਨੌਕਰੀ ਜ਼ਰੂਰ ਚਾਹੀਦੀ ਜੋ ਇਹਨਾਂ ਦੀ ਹੈਲਪ ਵੀ ਕਰਨ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰਨ ਆਪਾਂ ਇਹੋ ਹੀ ਕਹਿ ਸਕਦੇ ਆ ਕਿਉਂਕਿ ਸਾਡੇ ਪਿੰਡ ਚੋਂ ਤੇ ਕਹਿੰਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਨਾ ਇਹਨਾਂ ਦਾ ਕੁਛ ਕੀਤਾ ਹੀ ਆ ਕਿੱਥੇ ਜਾਂਦੇ ਬੱਚੇ ਕੰਮ ਕਰਨੇ ਬੱਚੇ ਇਦਾਂ ਕਿ ਲੋਕਾਂ ਦੇ ਘਰਾਂ 'ਚ ਹੀ ਜਾਂਦੇ ਜੋ ਦੋਨਾਂ ਤਿੰਨਾਂ ਘਰਾਂ ਦਾ ਕੰਮ ਕਰਦੀ ਹੈ ਕੁੜੀ 800 ਰੁਪਇਆ ਦੀ ਦਿਹਾੜੀ 800 ਰੁਪਇਆ ਦਿੰਦੇ ਜੋ ਘਰ ਦਾ ਕੰਮ ਸਾਰਾ ਦਿਨ ਮਤ ਮਾਰ ਛੱਡਦੇ ਆ ਤੇ ਮਹੀਨੇ ਦਾ 800 ਰੁਪਇਆ ਤੇ 800 ਦੇ ਨਾਲ ਥੋੜਾ ਦੇਖੋ ਗੁਜ਼ਾਰਾ ਹੁੰਦਾ ਆ ਕਿੰਨੇ ਵੇਲੇ ਜਾਂਦੇ ਕੰਮ ਤੇ ਕਿੰਨੇ ਵੇਲੇ ਸਵੇਰੇ ਚੱਲ ਜਾਂਦੇ ਜੋ 8 ਵਜੇ ਤੋਂ ਉਦੋਂ ਦਾ 3 3 ਵਜੇ ਹੁੰਦੇ ਜੋ ਜੋ ਸਵੇਰ ਤੋਂ ਜਾਂਦੀਆਂ ਮਤਲਬ ਅਸੀਂ ਪਰ ਲਾਈਏ 400 500 ਰੁਪਏ ਦੇ ਹਿਸਾਬ ਨਾਲ ਲਾਈਏ ਤੇ ਕਾਫੀ ਮਾਉਂਟ ਬਣਦੀ ਆ ਤੇ ਤੁਜੀ ਇਹ ਮਾਉਂਟ ਹੀ ਬੜੀ ਘੱਟ ਦੱਸ ਰਹੀ ਫਿਰ ਉਹਨੇ ਜਿੰਨੀ ਦੇਖੋ ਜਿੰਨੇ ਮਿਲਦੇ ਦਸੀਂ ਉਹਨਾਂ ਹੀ ਦੱਸਣੀ ਉਹਨੀ ਵਿਚਾਰੀਆਂ ਕਰਦੀਆਂ ਕੰਮ ਮਿਹਨਤ ਕਰਕੇ ਤੇ ਆਪਣੇ ਘਰ ਦਾ ਸਰਕਲ ਚਲਾਉਣ ਡੀਆਂ ਜੂ ਫਿਰ ਜਿਹੜੀ ਕਰਦੀਆਂ ਲੋੜਾਂ ਨੇ ਰਸਤਾ ਨੇ ਜਾਂ ਮਤਲਬ ਹੋਰ ਜੇ ਰੋਟੀ ਪੰਦੇ ਕਿਵੇਂ ਸਰਕਲ ਚੱਲਦਾ ਉਹ ਏਦਾਂ ਹੀ ਵਿਚਾਰੀ ਰਜਿਸਟਰ ਕਰ ਲੈਂਦੀ ਜਾਂ ਕਿਸੇ ਦੇ ਜਿਨ੍ਹਾਂ ਦੇ ਘਰ ਕੰਮ ਕਰਦੇ ਏਦਾਂ ਖਾ ਖੂ ਲੈਂਦੇ ਆ ਤੇ ਜਾਂ ਏਦਾਂ ਹੀ ਰਾਤ ਨੂੰ ਆਪਣੇ ਘਰ ਜਾ ਕੇ ਬਣਾ ਲੈਂਦੇ ਮਾੜਾ ਮੋਟਾ ਇੱਧਰ ਜਸਟ ਕਰੀ ਜਾਣ ਦੀ ਐਨਆਰਆਈ ਵੀਰ ਨਜਾਇਜ਼ ਸਮਾਜ ਸੇਵੀ ਸਜਤਾ ਨੇ ਜਿਵੇਂ ਲੋਕਾਂ ਦੀ ਲੋੜਾਂ ਤੇ ਪਰਿਵਾਰਾਂ ਦੀ ਮਦਦ ਕਰ ਰਹੇ ਹੋ ਦੇਖੋ ਇੱਧਰ ਬਾਹਰ ਆਈ ਹੈ ਕਿੰਨੇ ਮਤਲਬ ਸਮਾਜ ਸੇਵੀ ਸੇਵਾ ਨੇ ਬੜੇ ਤਕੜੇ ਜੰਗੀ ਪੱਧਰੇ ਸੇਵਾ ਹੋਈ ਹੈ ਕਿ ਲੱਗਦਾ ਨਹੀਂ ਵੀ ਐਡੇ ਛੋਟੇ ਮਸੂਮ ਬੱਚਾ ਵੀ ਜਿਹੜਾ ਉਹਨਾਂ ਦਾ ਧਿਆਨ ਜਣਾ ਚਾਹੀਦਾ ਸਹਈਦਾ ਇਹ ਉਹਨਾਂ ਨੂੰ ਤੇ ਆਪ ਨੂੰ ਹੁਣ ਦੇਖਣਾ ਚਾਹੀਦਾ ਕਿ ਇਹ ਨਾ ਬੱਚਾ ਵਾਲੀ ਵੀ ਵੇਖਿਆ ਨਾ ਬੱਚਿਆਂ ਦੇ ਕਿੱਦਾਂ ਦੇ ਹਾਲਾਤ ਆ ਇਹ ਕਿੰਦਾ ਹਾਲਾਤ ਦੇ ਵਿੱਚੋਂ ਦੀ ਗੁਜ਼ਰ ਰਹੇ ਜਿਨ੍ਹਾਂ ਦਾ ਮਾਪਿਓ ਨਾ ਹੋਵੇ ਨਾ ਬੱਚਿਆਂ ਦਾ ਕੀ ਜੀਣਾ ਹੁੰਦਾ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਕਮਰੇ ਦੇ ਫੇਰ ਜਿਹੜੀਆਂ ਤਸਵੀਰਾਂ ਜਿਹੜੀਆਂ ਜਰੂਰ ਸਾਂਝੀਆਂ ਕਰ ਦਿੱਤੀ ਜਾਣ ਸੋ ਕਿਸੇ ਵੀ ਸਮਾਜ ਸੇਵੀ ਜਾਂ ਐਨਆਰਆਈ ਵੀਰ ਜਾਂ ਪਿੰਡ ਵਾਲੇ ਦੀ ਵੀ ਐਡੀ ਅਪਰੋਚ ਨਹੀਂ ਪਈ ਕਿ ਇਹਨਾਂ ਨੂੰ 2-300 ਰੁਪਏ ਦੀ ਇੱਕ ਤਰਪਾਲ ਜਿਹੜੀ ਆ ਲੈ ਕੇ ਦਿੱਤੀ ਨਹੀਂ ਨਹੀਂ ਦਿੱਤੀ ਖੇਚੜੀ ਨਹੀਂ ਕੀਤੀ ਸੋ ਕਮਰੇ ਚੋਂ ਦੇ ਰਹੇ ਬਰਸਾਤਾ ਪੈਦੀ ਰੀਆਂ ਮਿੱਟੀ ਜੜੀ ਕਬਰਾਂ ਦੀ ਬਾਲੇ ਡਿੱਗਦੀ ਰਹੀ ਪਰ ਕਿਸੇ ਵੀ ਸਮਾਜ ਸੇਵੀ ਨੇ ਜਾਂ ਪਿੰਡ ਵਾਲੇ ਨੇ ਇਹਨਾਂ ਤੱਕ ਅਪਰੋਚ ਜੜੀ ਹੈ ਨਹੀਂ ਕੀਤੀ ਸੋ ਇਹਨੀਆਂ ਸੇਵਾ ਜੜੀਆਂ ਚੱਲਣ ਡੀਆਂ ਨੇ ਵਕਵਾ ਕਿਸਮ ਬਸਾਉ ਕਰ ਰਹੇ ਨੇ ਪਰ ਇਹਨਾਂ ਵਾਰੀ ਜੜੀ ਹੈ ਉਹਨਾਂ ਦੀ ਸੇਵਾ ਜੜੀ ਨਹੀਂ ਕਿ ਜੜੀ ਹੋਈ ਹੈ ਹੋਰ ਮਤਲਬ ਕਿਵੇਂ ਮਤਲਬ ਕੋਈ ਦਾਨੀ ਜਿਹਾ ਸੱਜਣ ਜਾਂ ਕਿਵੇਂ ਮਤਲਬ ਕੋਈ ਰਾਸ਼ਨ ਮਿਹਨਤ ਦੇ ਕੋਈ ਨਹੀਂ ਲਾਈ ਨਾ ਕਿਸ ਤਰ੍ਹਾਂ ਨਹੀਂ ਜਿ ਲਈ ਹਾਂਜੀ ਉਹਦਾ ਕੰਨ ਕੰਦੀ ਜੜੀ ਉਹ ਉਹਨਾਂ ਨੂੰ ਮਿਲਦੀ ਹੈ ਹਾਂਜੀ ਘਾਟ ਭਰਿਆ ਜੀ ਹੋਰ ਉਹਦਾ ਉਹਨਾਂ ਨੂੰ ਕੋਈ ਸਹੂਲਤ ਨਹੀਂ ਜੀ ਮਿਲਦੀ ਹਾਂਜੀ ਇਹਨਾਂ ਨੇ ਇੱਕ ਦੰ ਸਰਪੰਚ ਨੂੰ ਆਖਿਆ ਵੀ ਮੇਰਾ ਆ ਬਾਥਰੂਮ ਡਿੱਗਾਂ ਜਾ ਮੇਰਾ ਬਾਥਰੂਮ ਬਣਾ ਦੋ ਉਹਨਾਂ ਨੇ ਉਹ ਵੀ ਨਹੀਂ ਬਣਾ ਕੇ ਦਿੱਤਾ ਹਾਂਜੀ ਬਹੁਤ ਜ਼ਿਆਦਾ ਮੁਸ਼ਕਲ ਹੈ ਨਾ ਤੇ ਨਾ ਹੋਂਦ ਦੀ ਵੀ ਆਵਾਜ਼ ਆ ਰਹੀ ਲੇ ਤੋਂਦੀ ਵੀ ਆਵਾਜ਼ ਆ ਰਹੀ ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਗੁਜਾਰਸ਼ ਕਰਾਂਗਾ ਵੀ ਬਾਥਰੂਮ ਦੀਆਂ ਤਸਵੀਰਾਂ ਜ਼ਰੂਰ ਇੱਕ ਵਾਰੀ ਦਰਸ਼ਕਾਂ ਨੂੰ ਆਪਣੀਆਂ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਇਹ ਬਾਥਰੂਮ ਮਤਲਬ ਆਪਾਂ ਕੀ ਬਾਥਰੂਮ ਕਹਿ ਸਕਦੇ ਦੇਖ ਸਕਦੇ ਹੋ ਇੱਥੇ ਇੱਕ ਬੰਦਾ ਪੈਰ ਨਹੀਂ ਪਾ ਸਕਦਾ ਬਾਥਰੂਮ ਵਾਲਾ ਤਾਂ ਨਾ ਫਰਸ਼ ਹੈ ਤੇ ਨਾ ਕੁਝ ਉੱਤੇ ਛੱਤ ਹੈਗੀ ਆ ਮਤਲਬ ਆਪਣੇ ਪਾਪਾ ਦੀ ਬਾਈਕ ਹੀ ਉਹ ਵੇਚ ਕੇ ਫਿਰ ਕੁੜੀ ਨੇ ਆਪਣੇ ਅੰਦਰ ਮੋਟਰ ਲਵਾਈ ਹਲਕਾ ਕਿਸੇ ਨਾਲ ਦੇ ਕਰੀ ਜੀ ਵੀ ਅੱਜ ਕਲ੍ਹਵਾਈ ਮੋਟਰਸਾਈਕਲ ਹੀ ਅੰਦਰ ਦੇ ਪਾਪਾ ਦੀ ਤੇ ਉਹਨਾਂ ਦੇ ਪਾਪਾ ਦੀ ਡੈਥ ਹੋ ਗਈ ਤੇ ਫਿਰ ਬ੍ਰਦਰ ਛੋਟਾ ਸੀ ਤੇ ਇਹ ਕਰਕੇ ਉਹਨੇ ਬਾਈਕ ਵੇਚ ਕੇ ਕੁਛ ਆਪ ਕੰਮਕੁਮ ਕਰਕੇ ਜਿੰਨਾ ਦਾ ਜਿੰਨਾ ਦੇ ਕੰਮ ਕਰਦੀ ਸੀ ਲੈ ਕੇ ਫਿਰ ਉਹਨੇ ਮੋਟਰ ਲਵਾਈ ਨੋਂਤ ਹੀ ਹੁੰਦੀ ਉਹਨੂੰ ਬਹੁਤ ਦਿੱਕਤ ਸੀ ਘਰ ਦੇ ਵਿੱਚ ਕਹਿ ਸਕਦੇ ਪਾਣੀ ਦੀ ਦਿੱਕਤ ਇੰਨੀ ਵੀ ਮੋਟਰਸਾਈਕਲ ਤੱਕ ਵੇਚਣਾ ਹਾਂਜੀ ਮੋਟਰਸਾਈਕਲ ਵੇਚਣਾ ਪਿਆ ਵਿਚਾਰੀ ਨੂੰ ਤੇ ਫੇਰ ਉਹਨੇ ਆਪਣੇ ਘਰ ਮੋਟਰ ਲਵਾਈ ਜੋ ਤੇ ਮੋਟਰ ਵੀ ਤੁਹਾਨੂੰ ਪਤਾ ਬਾਥਰੂਮ ਹੋਣ ਤੇ ਫੇਰ ਹੀ ਹੁੰਦੀ ਜੋ ਨੌਣ ਤੋਣ ਵਾਸਤੇ ਤੇ ਮੋਟਰ ਵਾਲੀ ਹੁਣ ਬਾਥਰੂਮ ਮੇਂ ਨਹੀਂ ਹੈਗਾ ਕਾਕਾ ਦੀ ਕਿਸੇ ਦੇ ਘਰ ਨੌਣ ਜਾਂਦੇ ਕਾਦੀ ਕਿਸੇ ਦੇ ਘਰ ਐਦਾਂ ਮੁਸ਼ਕਲ ਹੈ ਇਹਨਾਂ ਵਾਸਤੇ ਇਹਨਾਂ ਦੇ ਬਾਰੇ ਸੋਚੋ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਏ ਤੁਹਾਡੇ ਨਾਲ ਪੁੜੀਆਂ ਮਜੂਰ ਨੇ ਉਹਨਾਂ ਨੂੰ ਜਰੂਰ ਕਰੋ ਸਸਤੀ ਕਿੰਨੀ ਸੋਡੀ ਕੀਤੀ ਪਲੱਸ ਟੂ ਪਲੱਸ ਟੂ ਕੀਤੀ ਹਾਂਜੀ ਕਿੱਥੇ ਜਾਂਦੇ ਕੰਮ ਕਰ ਕਮ ਕੰਮ ਮੇ ਲੋਕਾਂ ਦੇ ਘਰਾਂ ਚ ਜਾਨੀ ਪਿੰਡ ਵਿੱਚ ਹਾਂਜੀ ਹਾਂਜੀ ਕਿਵੇਂ ਮਤਲਬ ਕਿੰਨੀ ਪੇਮੇ ਸੀ ਇੱਕ ਘਰ ਦਾ 800 ਰੁਪਿਆ ਮੈਂ ਦੂਆ ਕਰਨ ਦਾ ਕੰਮ ਕਰਦੀ 1600 ਰੁਪਿਆ ਲੈਂਦੀ ਆ ਕਦੀ ਉਦਾਂ ਮਤਲਬ ਜਿਵੇਂ ਘਰਾਂ ਦੇ ਵਿੱਚ ਮਦਦ ਕਰਦੇ ਜੋ ਉਦਾਂ ਮਦਦ ਉਹਨਾਂ ਕਦੇ ਮਦਦ ਹੀ ਕੀਤੀ ਵੀ ਤੁਹਾਡੇ ਪੁੱਤਰ ਪਾਲਿਆ ਜਾਂ ਘਰ ਦੇ ਵਿੱਚ ਪਾਣੀ ਨਹੀਂ ਜਾਂ ਕੋਈ ਅੱਧਾ ਨਹੀਂ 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 ਇੱਕ ਘਰ ਉਹ ਕੰਮ ਤਾਂ ਕਿਸੇ ਮਤ ਰੱਖਿਆ ਹਾਂਜੀ ਮਤਲਬ ਕੀ ਲੱਗਦਾ ਵੀ ਚਲੋ ਕੁਦਰਤੀ ਮਾਰਥ ਹੈਗੀ ਆ ਕਿ ਮਤਲਬ ਕਿਹੜੀ ਪਰਨ ਦੀ ਉਮਰ ਹੀ ਜਾਂ ਘਰ ਦੀ ਹੋਰ ਮਤਲਬ ਕਰਨ ਦੀ ਹੀ ਇਹਨਾਂ ਚੱਕ ਮਤਲਬ ਕੰਮ ਕਰਨ ਪੈਂਦਾ ਪੜੰਦੀ ਉਮਰ ਵੀ ਹੀ ਜਦੋਂ ਮੰਮੀ ਦੀ ਡੈਥ ਹੋਈ ਜਦੋਂ ਮੈਂ ਹਲੇ 10th ਦੇ ਪੇਪਰ ਦੇਨੇ ਸੀ ਫਿਰ ਮੈਂ 10th ਦੇ ਪੇਪਰ ਦੇ ਕੇ ਪਲਸ 1 2 ਕਰਕੇ ਤੇ ਹੁਣ ਫਿਰ ਮੈਨੂੰ ਮਜਬੂਰੀ ਨੂੰ ਕਰਦਾ ਮਤਲਬ ਲੋਕਾਂ ਦੇ ਕਰਨ ਦੇ ਕੰਮ ਕਰਨੇ ਪਏ ਤੁਸੀਂ ਪਲਸ 2 ਕੀਤੀ ਮੰਮੀ ਦੇ ਜਦ ਤੋਂ ਬਾਅਦ ਕੀਤੀ ਹਾਂਜੀ ਹਾਂਜੀ ਪਲਸ 1 ਪਲਸ 2 ਬਾਅਦ ਚ ਕੀਤੀ ਆ ਤੇ ਡੈਡੀ ਦੀ ਡੈਥ ਹੋਈ ਜਦੋਂ ਮੈਂ 8th ਕਲਾਸ ਚ ਸੀ ਹਾਂਜੀ ਕੀ ਲੱਗਦਾ ਕਿ ਹੁਣ ਸਮਾਜ ਸੇਵੀ ਸੰਸਥਾ ਜਾਂ ਕੋਈ ਮਤਲਬ ਇਹਨਾਂ ਦੇ ਵੀਰ ਨੇ ਬਲੋ ਤੁਹਾਨੂੰ ਮਤਲਬ ਤੁਹਾਡੇ ਤੱਕ ਅਪਰੋਚ ਕਰਨ ਜਾ ਮਲ ਤੁਹਾਨੂੰ ਕੋਈ ਇਦਾਂ ਦੀ ਕੋਈ ਨੌਕਰੀ ਚਾਂਸ ਪ੍ਰਸ਼ਾਸਨ ਲੋ ਜਾ ਦਿੱਤੀ ਜਾਵੇ ਹਾਂਜੀ ਚਾਹੀਦਾ ਤੇ ਜ਼ਰੂਰ ਆ ਪਰ ਕੋਈ ਸਾਡੇ ਤੱਕ ਪਹੁੰਚਿਆ ਹੀ ਨਹੀਂ ਆ ਕੀ ਕੀ ਗੱਲ ਬੋਜੋ ਤਰਪਾਲ ਤੱਕ ਨਹੀਂ ਪਾਈ ਜੀ ਕੋਈ ਸੁਣਦਾ ਹੀ ਨਹੀਂ ਆ ਜੇ ਕਿਸੇ ਨੂੰ ਕਹੀਏ ਕੋਈ ਸੁਣਦਾ ਹੀ ਨਹੀਂ ਆ ਇਗਨੋਰ ਕਰ ਛੱਡਦੇ ਸਾਰੇ ਕਿ ਤਰਪਾਲ ਦੇ ਬਜਟ ਨਹੀਂ ਆ ਆਪਣੇ ਕੋ ਕੋ ਨਹੀਂ ਨਹੀਂ ਮੇਰੇ ਕੋਲ ਬਜਟ ਨਹੀਂ ਤਰਪਾਲ ਪਾਉਂਦੇ ਮੇਰਾ ਬਿਲਕੁਲ ਮਤਲਬ ਮਸਾ ਘਰ ਦਾ ਹੀ ਖਰਚਾ ਚੱਲਦਾ ਸੀ ਮੈਂ ਆਪਣੇ ਭੈਣ ਭਰਾਵਾਂ ਦਾ ਹੀ ਮਸਾ ਆਪਣੇ ਘਰ ਨਾਲ ਚਲਾਉਣੀ ਸੀ ਉਹ ਛੋਟਾ ਬ੍ਰਦਰ ਕੰਨੀ ਚੱਲਦਾ 12 ਸਾਲ ਦਾ ਹਾਂਜੀ ਉਹ ਸਟੱਡੀ ਕਰਦਾ ਥੋੜਾ ਹਾਂਜੀ ਹਾਂਜੀ ਉਹ 7th ਕਲਾਸ ਚ ਹੈ ਤੇ ਭੈਣ 9th ਕਲਾਸ ਚ ਹੈ ਸਰਕਾਰੀ ਪ੍ਰਾਈਵੇਟ ਸਰਕਾਰੀ ਸਕੂਲ ਇਹ ਸਿਸਟਰ ਕਿੰਨੇ ਸਟੱਡੀ ਕਰਦੀ ਹੈ ਹਾਂਜੀ ਕਿਹਨੇ ਇਹ 9th ਕਲਾਸ ਚ ਹਾਂਜੀ ਇਹ ਵੀ ਨਾਲ ਜਾਂਦੇ ਕੰਮ। ਹਾਂਜੀ ਹਾਂਜੀ ਇਹ ਨਾਲ ਹੀ ਜਾਂਦੀ ਜੀ। ਮਨੂ ਤੁਸੀਂ 800 ਰੁਪਏ ਚ ਇੱਕ ਘਰ ਦਾ ਦੋਹਾਂ ਘਰ ਦਾ 1600 ਤੇ ਇਹ ਸਿਸਟਰ ਦਾ ਫਿਰ ਨਾਲ ਤਾਂ ਜੋ ਹੈਲਪਰ ਜੀ। ਹਾਂਜੀ ਇਹ ਨਾਲ ਮੇਰੇ ਹੈਲਪ ਕਰਵਾ ਦਿੰਦੀ ਆ ਤੇ ਫਿਰ ਆ ਕੇ ਕੰਮ ਕਰਵਾ ਕੇ ਇੱਕ ਘਰ ਦਾ ਕਰਵਾ ਜਾਂਦੇ ਆ ਤੇ ਫਿਰ ਇਹਨਾਂ ਸਕੂਲ ਚਲ ਜਾਂਦਾ ਫਿਰ ਇੱਕ ਘਰ ਦਾ ਮੈਂ ਕੱਲੀ ਕਰ ਲੈਨੇ ਆ। ਦੋਹਾਂ ਸਿਸਟਰ ਨੂੰ ਜਿਹੜਾ ਵਾ 800 ਰੁਪਏ ਤੇ ਇੱਕ ਘਰ ਦੇ ਵਿੱਚ ਹੀ ਜਿਹੜਾ ਕਰਨਾ ਪੈਂਦਾ। ਹਾਂਜੀ ਹਾਂਜੀ ਬਿਲਕੁਲ। ਸੋ ਇਹ ਹਾਲਾਤ ਦੇਖ ਸਕਦੇ ਨੇ ਸਾਡਾ ਵੀ ਖੁਦ ਜਿਹੜਾ ਸਟੋਰੀ ਬਣਾਉਂਦਾ ਜਿਹੜਾ ਇਹ ਕਿਸੇ ਵੇਲੇ ਦਿਲ ਨਹੀਂ ਕਰਦਾ ਮਨ ਭਾਵਕ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚਿਆਂ ਨੇ ਇਹਨਾਂ ਦੀ ਪੜਨ ਦੀ ਉਮਰ ਹੈ ਤੇ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਜਿਹੜਾ ਕਰਨਾ ਪੈਂਦਾ ਹੋ ਵਾ ਫਿਰ ਜਾ ਕੇ ਜਿਹੜਾ ਕਰਦੇ ਜਿਹੜੇ ਸਰਕਲ ਜਿਹੜੇ ਚੱਲ ਰਹੇ ਨੇ ਸੋ ਵੰਡੀਆਂ ਨੂੰ ਦੱਸਣਯੋਗ ਹੈ ਕਿ ਘਰ ਦੇ ਵਿੱਚ ਪਾਣੀ ਦਾ ਵੀ ਸਰਕਲ ਨਹੀਂ ਪਪਾ ਦਾ ਜਿਹੜਾ ਡੈਥ ਹੋ ਗਈ ਤੇ ਉਹਨਾਂ ਦੀ ਜਿਹੜੀ ਬਾਈਕ ਸੀ ਉਸ ਨੂੰ ਵੇਚ ਕੇ ਪਾਣੀ ਦਾ ਸਰਕਲ ਵੀ ਜਿਹੜਾ ਕਰਨਾ ਪਿਆ ਤਾਂ ਕਿ ਆਂਡੋ-ਗਾਂਡ ਜਾਂਦੇ ਸੀ ਤੇ ਲੋਕ ਤਨਵੇਂ ਮਾਰਦੇ ਸੀ ਪਾਣੀ ਕੋਈ ਇੱਕ ਦੇ ਦੇ ਦਿੰਦਾ ਸੀ ਦਰਵਾਜ਼ਾ ਬੰਦ ਕਰ ਲੈਂਦਾ ਸੀ ਸੋ ਕਮਰਿਆਂ ਦੀ ਵੀ ਜਿਹੜੀ ਹਾਲਾਤ ਹੈ ਬਿਲਕੁਲ ਹੀ ਜਿਹੜੀ ਹੈ ਨਾ ਮਾਤਰੀਆ ਜਦੋਂ ਬਾਰਿਸ਼ ਆਉਂਦੀ ਹੈ ਉਹ ਡਿੱਗਣ ਵਾਲੇ ਨੇ ਦੇਖ ਸਕਦੇ ਪਲੱਸ ਤਾਂ ਤੱਕ ਨਹੀਂ ਆ ਉੱਤੇ ਮੈਂ ਕੈਮਰਾਮੈਨ ਕਹਿੰਦਾ ਦੇਖ ਘਾ ਤਾਂ ਕੁੱਤੇ ਜਿਹੜਾ ਦੋ ਦੋ ਫੁੱਟ ਜਿਹੜਾ ਚੜਿਆ ਵਾ ਸੋ ਇੰਨੀ ਵੀ ਕਿਸ ਸਮਾਜ ਸੇਵੀ ਸੰਸਥਾ ਨੇ ਜਾਂ ਕਿ ਇਹਨਾਂ ਦੇ ਵੀਰ ਨੇ ਨਹੀਂ ਇਹਨਾਂ ਨਾਲ ਅਪਰੋਚ ਕੀਤੀ ਵੀ ਤਰਪਾਲ ਦੋ 300 ਰੁਪਏ ਦੀ ਤਰਪਾਲ ਹੁੰਦੀ ਆ ਉਹ ਵੀ ਨਹੀਂ ਇਹਨਾਂ ਗੁਡੀਆਂ ਨੂੰ ਜਿਹੜੀ ਲਿਆ ਕੇ ਦਿੱਤੀ ਗਈ ਸੋ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾ ਨਹੀਂ ਜਿਹੜੀਆਂ ਇਹ ਲੋਕਾਂ ਦੀ ਜਿਹੜੀ ਮਦਦਗਾਰ ਸਾਬਤ ਹੁੰਦੀਆਂ ਨੇ ਸੋ ਉਹ ਵੀ ਇਹਨਾਂ ਨਾਲ ਜ਼ਰੂਰ ਏ ਕਰੀ ਧਿਆਨ ਦੇਣ ਇਹ ਜਿਹੜੀ ਵੀਡੀਓ ਦੇ ਵਿੱਚ ਤਸਵੀਰਾਂ ਜੀ ਗਰਾਊਂਡ ਦੀਆਂ ਦੇਖ ਕੇ ਘਰ ਵੀ ਜਿਹੜੇ ਨੇ ਕੱਚੇ ਨੇ ਸੋ ਉਸੇ ਕਮਰੇ ਦੇ ਵਿੱਚ ਹੀ ਜਿਹੜੀਆਂ ਗੁੱਡੀਆਂ ਨੇ ਬੱਚੀਆਂ ਨੇ ਉਹ ਰੋਟੀ ਪਾਣੀ ਦਾ ਜਿਹੜਾ ਸਰਕਲ ਕਰਦੀਆਂ ਨੇ ਸੋ ਕੰਡੀਸ਼ਨ ਬਹੁਤ ਹੀ ਜਿਹੜੀ ਨਾਜ਼ੁਕ ਆਪਾਂ ਜਿਹੜੀ ਆ ਕਹਿ ਸਕਦੇ ਹਾਂ ਤਸਵੀਰਾਂ ਦੇ ਵਿੱਚ ਸੋ ਇਦਾਂ ਦੇ ਜਿਹੜੇ ਦਾਨੀ ਸੱਜਣ ਨੇ ਲੋੜਵੰਦ ਪਰਿਵਾਰਾਂ ਤੱਕ ਵੀ ਜ਼ਰੂਰ ਜਿਹੜੀ ਮਦਦ ਕਰਨ ਕਹਿਵਲ ਹੋ ਜਾਂਦਾ ਵੀ ਦਾਨੀ ਸੱਜਣਾਂ ਦੀ ਮਦਦ ਜਿਹੜੀ ਆ ਉਹ ਗਲਤ ਜਿਹੜੀ ਹੱਥਾਂ ਦੇ ਵਿੱਚ ਜਿਹੜੀ ਆ ਚੱਲ ਜਾਂਦੀ ਇਦਾਂ ਲੋੜਵਾਰ ਪਰਿਵਾਰਾਂ ਤੱਕ ਉਹਨਾਂ ਦੀ ਮਦਦ ਜਿਹੜੀ ਨਹੀਂ ਪਹੁੰਚਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ